ਓ ਮਾਂ ਧਰਤੀ ਏ ਤੇਰੀ ਗੋਦ ਨੂੰ, ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ। ਤੂੰ ਮੱਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਤੂੰ ਮੱਗਦਾ ਰਹੀਂ ਵੇ ਸੂਰਜਾ
ਕੰਮੀਆਂ ਦੇ ਵਿਹੜੇ।
ਮਾਂ ਧਰਤੀ ਏ ਤੇਰੀ ਗੋਦ ਨੂੰ, ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ। ਤੂੰ ਮੱਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ।
ਤੂੰ ਮੱਗਦਾ ਰਹੀਂ ਵੇ ਸੂਰਜਾ ਕੰਮੀਆਂ
ਦੇ ਵਿਹੜੇ। ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਘੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦੇ ਅੱਖਾਂ ਟੁੰਨੀਆਂ ਤੇ ਦੰਦ ਕਰੇੜੇ। ਵੀਰੇ, ਆਹ ਮੇਰੇ ਵਾਲੀ ਆਵਾਜ਼ ਜਿਹੜੀ ਜਦੋਂ ਸਾਰੇ ਸਾਜ਼ ਵੱਜਦੇ ਨਾ, ਇਹ ਆਵਾਜ਼ ਦਬ ਜਾਂਦੀ ਹੈ। ਤੂੰ ਮੱਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ।
ਤੂੰ ਮੱਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ
ਵਿਹੜੇ।
ਮੱਗਦਾ ਰਹੀਂ ਵੇ ਸੂਰਜਾ ਕੰਮੀਆਂ
ਦੇ ਵਿਹੜੇ। ਜਿੱਥੇ ਬੰਦਾ ਜੰਮਦਾ ਸੀਰੀ ਏ, ਓ, ਜਿੱਥੇ ਬੰਦਾ ਜੰਮਦਾ ਸੀਰੀ ਏ, ਟੱਕਿਆਂ ਦੀ ਮੀਰੀ ਪੀਰੀ ਏ, ਜਿੱਥੇ ਕਰਜ਼ੇ ਹੇਠ ਪੰਜੀਰੀ ਏ, ਕਰਜ਼ੇ ਹੇਠ ਪੰਜੀਰੀ ਏ, ਬਾਪੂ ਦੇ ਕਰਜ਼ ਦਾ ਸੂਦ ਨੇ ਪੁੱਤ ਜੰਮਦੇ ਜਿਹੜੇ। ਤੂੰ ਮੱਗਦਾ ਰਹੀਂ ਵੇ ਸੂਰਜਾ
ਕੰਮੀਆਂ ਦੇ ਵਿਹੜੇ।
ਮੱਗਦਾ ਰਹੀਂ ਵੇ ਸੂਰਜਾ
ਕੰਮੀਆਂ ਦੇ ਵਿਹੜੇ। ਮਾਂ ਧਰਤੀ ਤੇਰੀ ਗੋਦ ਨੂੰ, ਮਾਂ ਧਰਤੀ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ। ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ।
ਮੱਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ
ਵਿਹੜੇ। ਜਿੱਥੇ ਹਾਰ ਮੰਨ ਲਈ ਚਾਵਾਂ ਨੇ, ਜਿੱਥੇ ਹਾਰ ਮੰਨ ਲਈ ਚਾਵਾਂ ਨੇ, ਜਿੱਥੇ ਅਣਵਿਆਹੀਆਂ ਹੀ ਮਾਵਾਂ ਨੇ, ਅਣਵਿਆਹੀਆਂ ਹੀ ਮਾਵਾਂ ਨੇ, ਜਿੱਥੇ ਕੂੰਜ ਘੇਰ ਲਈ ਕਾਵਾਂ ਨੇ, ਕੂੰਜ ਘੇਰ ਲਈ ਕਾਵਾਂ ਨੇ, ਜਿੱਥੇ ਧੀਆਂ ਹੌਕੇ ਭਰਦੀਆਂ ਅਸਮਾਨ ਚ ਡੇਰੇ। ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ।
ਮੱਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ।
ਮਾਂ ਧਰਤੀ ਤੇਰੀ ਗੋਦ ਨੂੰ, ਮਾਂ ਧਰਤੀ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ। ਮਗਦਾ ਰਹੀਂ ਵੇ
ਸੂਰਜਾ ਕੰਮੀਆਂ ਦੇ ਵਿਹੜੇ। ਮੱਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ।
ਜਿੱਥੇ ਲੋਕ ਬੜੇ ਮਜਬੂਰ ਜਹੇ, ਲੋਕ ਬੜੇ ਮਜਬੂਰ ਜਹੇ, ਦਿੱਲੀ ਦੇ ਦਿਲ ਤੋਂ ਦੂਰ ਜਹੇ, ਦਿੱਲੀ ਦੇ ਦਿਲ ਤੋਂ ਦੂਰ ਜਹੇ, ਤੇ ਭੁੱਖਾਂ ਵਿੱਚ ਮਸ਼ਹੂਰ ਬੜੇ, ਭੁੱਖਾਂ ਵਿੱਚ ਮਸ਼ਹੂਰ ਜਹੇ, ਜਿੱਥੇ ਮਰ ਕੇ ਚਮਲ ਜਾਮਦੇ ਨੇ ਭੂਤ ਜਠੇਰੇ। ਤੂੰ ਮਗਦਾ ਰਹੀਂ ਵੇ
ਸੂਰਜਾ ਕੰਮੀਆਂ ਦੇ ਵਿਹੜੇ। ਮੱਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ।
ਮਗਦਾ ਰਹੀਂ ਵੇ ਸੂਰਜਾ
ਕੰਮੀਆਂ ਦੇ ਵਿਹੜੇ।
ਓ ਮਾਂ ਧਰਤੀ ਤੇਰੀ ਗੋਦ ਨੂੰ, ਮਾਂ ਧਰਤੀ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ। ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਤੇਰੀ ਇਹ ਸ਼ਹਾਦਤ ਦੀ ਲੋ, ਤੇਰੀ ਇਹ ਸ਼ਹਾਦਤ ਦਾ ਨਿੱਘ ਤੇਰੇ ਸਮਾਜ ਦੇ ਉਹਨਾਂ ਲੋਕਾਂ ਨੂੰ, ਨਿੱਘ ਦਾ ਮਤਲਬ ਹੁੰਦਾ ਪ੍ਰੇਰਣਾ, ਕਿ ਤੇਰੇ ਤੋਂ, ਤੇਰੀ ਕੁਰਬਾਨੀ ਤੋਂ ਪ੍ਰੇਰਣਾ ਲੈ ਕੇ ਕੁਝ ਹੋਰ ਵੀ ਲੋਕ ਸਮਾਜ ਦੇ ਲਈ ਅੱਗੇ ਵਧਣ। ਅੱਜ ਦੇ ਸਮੇਂ 'ਚ ਮੌਜੂਦਾ ਪਰਿਸਥਿਤੀਆਂ ਜਿੱਥੇ ਬੜੀ ਖੁਦਗਰਜੀ ਵੱਲ ਨੂੰ ਵਧ ਰਹੀਆਂ, ਅੱਜ ਦਾ ਸਮਾਜ ਜਿੱਥੇ ਬੜਾ ਖੁਦਗਰਜ ਬਣਦਾ ਜਾ ਰਿਹਾ ਹੈ, ਮੈਂ ਸਮਝਦਾ ਤੇ ਕਈ ਵਾਰੀ ਤਾਂ ਜਿਨ੍ਹਾਂ ਲੋਕਾਂ ਨੇ ਸਮਾਜ ਦੇ ਲਈ ਕੁਰਬਾਨੀ ਕੀਤੀ ਹੈ। ਮੈਂ ਇੱਕ ਕਵਿਤਾ ਲਿਖੀ ਸੀ ਗੁਰੂ ਨੂੰ, ਮੈਂ ਹਮੇਸ਼ਾ ਥੋੜਾ ਕੌੜਾ ਲਿਖਦਾ, ਕੌੜਾ ਇਸ ਕਰਕੇ ਲਿਖਦਾ, ਮਿੱਠਾ ਇਸ ਕਰਕੇ ਨਹੀਂ ਲਿਖਦਾ ਕਿਉਂਕਿ ਮਿੱਠੀਆਂ ਚੀਜ਼ਾਂ 'ਚ ਕੀੜੇ ਪੈ ਜਾਂਦੇ ਆ, ਕੌੜੀਆਂ 'ਚ ਨਹੀਂ ਪੈਂਦੇ। ਕੌੜੀਆਂ ਚੀਜ਼ਾਂ 'ਚ ਨਹੀਂ ਪੈਂਦੇ, ਲੇਕਿਨ ਸੱਚ ਵੀ ਉਹੀ ਹੈ। ਮੈਂ ਗੁਰੂ ਨੂੰ ਕਵਿਤਾ ਲਿਖੀ ਸੀ ਕਿ ਮੁੜ ਕਾਂਸ਼ੀ ਦੀਆਂ ਗਲੀਆਂ ਵਿੱਚ ਆ ਸੱਚ ਦਾ ਬਿਗਲ ਵਜਾਈ ਨਾ, ਲੋਕੀ ਕਹਿੰਦੇ ਆ ਜਾ ਸਤਿਗੁਰ, ਪਰ ਮੈਂ ਕਹਿੰਦਾ ਤੂੰ ਆਈ ਨਾ। ਜੇ ਅੱਜ ਕੱਲ ਦੀ ਪਰਿਸਥਿਤੀ ਦੇ ਵਿੱਚ ਗੁਰੂ ਮਹਾਰਾਜ ਆ ਗਏ, ਜਿੱਦਾਂ ਦੇ ਹਾਲਾਤ ਕੌਮ ਦੇ ਹੈ, ਜੇ ਕਿਤੇ ਮੁੜ ਕੇ ਫੇਰ ਚੀਨੇ ਵਰਗੇ ਸ਼ਹੀਦ ਇਸ ਧਰਤੀ ਦੇ ਉੱਤੇ ਪੈਦਾ ਹੋ ਜਾਣ ਤੇ ਉਹ ਸਮਾਜ ਦੇ ਬਾਰੇ ਸੋਚਣ ਤੋਂ ਪਹਿਲਾਂ 50 ਵਾਰੀ ਇਹ ਗੱਲ ਸੋਚਣ, ਜਿੱਦਾਂ ਦੀ ਪਰਿਸਥਿਤੀ ਅੱਜ ਹੋ ਗਈ ਹੈ। ਇਹਨਾਂ ਸ਼ਹੀਦਾਂ ਨੇ ਕੁਰਬਾਨੀ ਦਿੱਤੀ ਸੀ ਇਸ ਕਰਕੇ ਕਿ ਇਹ ਜਿਹੜਾ ਗਰੀਬ ਗੁਰਬਾ ਸਮਾਜ ਹੈ, ਇਸ ਸਮਾਜ ਦਾ ਕੁਝ ਬਣ ਜਾਏ। ਬਾਬਾ ਸਾਹਿਬ ਨੇ 4 ਬੱਚੇ ਕੁਰਬਾਨ ਕੀਤੇ ਸੀ ਕਿ ਮੇਰੇ ਆਉਣ ਵਾਲੀਆਂ ਨਸਲਾਂ ਦੇ ਕਰੋੜਾਂ ਬੱਚੇ ਜੀਵਿਤ ਰਹਿਣ, ਔਰ ਜੀਵਿਤ ਰੱਖਣ ਦੇ ਲਈ ਸਾਨੂੰ ਸੰਵਿਧਾਨਕ ਰੂਪੀ ਇੱਕ ਬਹੁਤ ਵੱਡਾ ਪਾਰਸ ਔਰ ਖਜ਼ਾਨਾ ਦਿੱਤਾ ਹੈ।
ਸਾਨੂੰ ਜੀਵਤ ਰੱਖਣ ਦੇ ਲਈ ਬਾਬਾ ਸਾਹਿਬ ਅੰਬੇਡਕਰ ਨੇ ਬਹੁਤ ਵੱਡਾ ਪਾਰਸ ਰੂਪੀ ਖਜ਼ਾਨਾ ਦਿੱਤਾ ਕਿ ਬਈ ਇਹ ਖਜ਼ਾਨਾ ਆ, ਤੁਹਾਡੇ ਮੈਂ ਸਪੁਰਦ ਕਰਕੇ ਚੱਲਿਆ। ਅਗਰ ਤੁਸੀਂ ਗੁਰੂ ਰਵਿਦਾਸ ਦੇ ਲਾਇਕ ਔਰ ਨਲਾਇਕ ਬੱਚਿਆਂ ਦੇ ਵਿੱਚੋਂ ਕੀ ਬਣਨਾ, ਅਗਰ ਲਾਇਕ ਹੋਏ ਤੇ ਫਿਰ ਮੇਰਾ ਇਹ ਖਜ਼ਾਨਾ ਸਾਂਭ ਲਿਓ ਤੇ ਇਸ ਖਜ਼ਾਨੇ ਦੇ ਨਾਲ ਬਰਕਤ ਆਇਆ। ਲੇਕਿਨ ਸਾਨੂੰ ਖਜ਼ਾਨਾ ਸਮਝਾਉਣ ਵਾਲੇ ਬੰਦੇ ਅੱਜ ਕੱਲ ਪਤਾ ਨਹੀਂ ਕਿੱਧਰ ਗਏ। ਇਸ ਕਰਕੇ ਜਿੱਦਾਂ ਦੀ ਪਰਿਸਥਿਤੀ ਹੈ ਸਮਾਜਿਕ, ਇਦਾਂ ਦੀ ਪਰਿਸਥਿਤੀ ਦੇ ਉੱਤੇ ਕਦੇ ਵੀ ਜਿਹੜੇ ਸਾਡੇ ਸ਼ਹੀਦ ਹੋਏ ਆ, ਸਾਡੇ ਗੁਰੂ ਸਾਹਿਬਾਨ ਹੋਏ ਆ, ਉਹਨਾਂ ਨੇ ਕਦੇ ਨਹੀਂ ਸੋਚਿਆ ਸੀ। ਲੇਕਿਨ ਫਿਰ ਵੀ ਬੀਜ ਨਸ਼ਟ ਨਹੀਂ ਹੁੰਦਾ। ਜਦ ਤੱਕ ਜਿਉਂਦੇ ਆ, ਅਸੀਂ ਪਹਿਰਾ ਦੇਣ ਲਈ ਬੈਠੇ ਆ। ਸੋ ਆਓ, ਇਹ ਜਿਹੜੀਆਂ ਕੁਰਬਾਨੀਆਂ, ਇਹ ਜਿਹੜੀਆਂ ਸ਼ਹਾਦਤਾਂ ਆ, ਇਹ ਅਜਾਈਂ ਨਹੀਂ ਜਾਂਦੀਆਂ ਹੁੰਦੀਆਂ। ਜੋ ਹੋਰ ਜ਼ੁਲਮ ਹੁਣ ਨਹੀਂ ਸਹਿਣਾ,
ਇਕੱਠੇ ਹੋ ਜਾਓ, ਹੋਰ ਜ਼ੁਲਮ ਹੁਣ ਨਹੀਂ ਸਹਿਣਾ। ਇਕੱਠੇ ਹੋ ਜਾਓ,
ਹੋਰ ਜ਼ੁਲਮ ਹੁਣ ਨਹੀਂ ਸਹਿਣਾ। ਓ ਹੋ ਹੋ ਹੋ। ਉਹ ਸਤਿਗੁਰਾਂ ਦੀ ਕੁਰਬਾਨੀ ਰੰਗ ਲਿਆਵੇਗੀ, ਓ ਸਤਿਗੁਰਾਂ ਦੀ ਕੁਰਬਾਨੀ ਰੰਗ ਲਿਆਵੇਗੀ, ਨਾਲ ਹਿੰਮਤ ਦੇ ਕੌਮ ਸਿਖਰ ਤੇ ਜਾਵੇਗੀ, ਨਾਲ ਹਿੰਮਤ ਦੇ ਕੌਮ ਸਿਖਰ ਤੇ ਜਾਵੇਗੀ। ਉਹ ਹਰ ਦੇ ਝੰਡੇ ਚੱਕ ਕੇ ਸੱਚ ਦੇ ਰਾਹ ਪੈਣਾ,
ਉਹ ਹਰ ਦੇ ਝੰਡੇ ਚੱਕ ਕੇ ਸੱਚ ਦੇ ਰਾਹ ਪੈਣਾ।
ਇਕੱਠੇ ਹੋ ਜੋ, ਹੋਰ ਜ਼ੁਲਮ ਹੁਣ ਨਹੀਂ ਸਹਿਣਾ।
ਉਹ ਇਕੱਠੇ ਹੋ ਜਾ, ਹੋਰ ਜ਼ੁਲਮ ਹੁਣ ਨਹੀਂ ਸਹਿਣਾ।
ਹੋਏ
ਉਹ ਇਕੱਠੇ ਹੋ ਜਾ, ਹੋਰ ਜ਼ੁਲਮ ਹੁਣ ਨਹੀਂ ਸਹਿਣਾ। ਓਏ ਹੋ
ਹੋ ਹੋ ਹੋ।
Jan Punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।